ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦਾਸ ਗੁਰਦਿਆਲ ਸਿੰਘ ਕਲਿਆਣ, ਵਾਰਡ ਨੰਬਰ 34 ਤੋਂ ਭਾਰਤੀ ਜਨਤਾ ਪਾਰਟੀ ਦਾ ਇੱਕ ਨਿਮਾਣਾ ਜਿਹਾ ਸਿਪਾਹੀ ਹਾਂ। ਅੱਜ ਅਸੀਂ ਆਪਣੀ ਵਾਰਡ ਨੰਬਰ 34 ਤੋਂ ਆਉਣ ਵਾਲੀਆਂ ਇਲੈਕਸ਼ਨਾਂ ਵਾਸਤੇ ਬੂਥ ਇੰਚਾਰਜਾਂ ਦਾ ਗਠਨ ਕੀਤਾ ਵਾ। ਜੋ ਬਾਕੀ ਰਹਿ ਗਏ ਨੇ ਕੁਝ, ਉਹ ਵੀ ਥੋੜ੍ਹੇ ਦਿਨਾਂ ਦੇ ਵਿੱਚ ਬੂਥ ਇੰਚਾਰਜ ਜਿਹੜੇ ਲਗਾ ਕੇ ਕੰਪਲੀਟ ਕੰਮ ਕੀਤਾ ਜਾਊਗਾ ਵਾਰਡ ਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀ ਮਜ਼ਬੂਤੀ ਵਾਸਤੇ ਸਾਰੀ ਵਾਰਡ ਦੀ ਪੂਰੀ ਟੀਮ ਨੂੰ ਭਾਰਤੀ ਜਨਤਾ ਪਾਰਟੀ ਦੀ ਨੂੰ ਲੈ ਕੇ ਦਰਜਾ ਬਦਰਜਾ ਮਜ਼ਬੂਤੀ ਵਾਸਤੇ ਕੰਮ ਕਰਾਂਗੇ। ਜੋ ਵੀ ਕਿਤੇ ਭੈਣ ਭਰਾਵਾਂ ਨੂੰ ਕਿਤੇ ਵੀ ਲੋੜ ਪਵੇ, ਕੋਈ ਥਾਣੇ ਟਿਪਾਣੇ, ਸੀਵਰੇਜ ਡਿਪਾਰਟਮੈਂਟ ਦੀ ਜਾਂ ਹੋਰ ਵੀ ਕਈ ਕੰਮ ਪੈ ਜਾਂਦੇ ਨੇ, ਭਾਰਤੀ ਜਨਤਾ ਪਾਰਟੀ ਦੇ ਇੱਕ ਨਿਮਾਣੇ ਸਿਪਾਹੀ ਹੋਣ ਦੇ ਨਾਤੇ 24 ਘੰਟੇ ਵਾਲਿਆਂ ਦੀ ਸੇਵਾ 'ਚ ਹਾਜ਼ਰ ਰਹਾਂਗੇ ਔਰ ਆਸ ਕਰਦੇ ਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਪਾਰਟੀ ਦਾ ਦਿਸ਼ਾ ਨਿਰਦੇਸ਼ ਹੋਊਗਾ, ਅਸੀਂ ਸਾਰੇ ਹੀ ਬੜੇ ਤਨਦੇਹੀ ਦੇ ਨਾਲ ਉਸ ਦੀ ਪਾਲਣਾ ਕਰਾਂਗੇ ਅਤੇ ਪਾਰਟੀ ਨੂੰ ਮਜ਼ਬੂਤੀ ਦੇਵਾਂਗੇ। ਔਰ ਜਿਹੜੀ ਇਹ ਵਾਰਡ ਹੈਗੀ, ਪਿਛਲੇ ਲੰਮੇ ਸਮੇਂ ਤੋਂ ਅਕਾਲੀ ਭਾਜਪਾ ਗਠਬੰਧਨ ਦੌਰਾਨ ਅਕਾਲੀ ਦਲ ਦੇ ਕੋਲ ਸੀਗੀ। ਇਸ ਵਾਰ ਭਾਜਪਾ ਨੇ ਪਹਿਲੀ ਵਾਰ ਇੱਥੋਂ ਲੜੀ ਹੈਗੀ ਕੌਂਸਲਰ ਦੀ। ਔਰ ਸਾਡੀ ਕੋਸ਼ਿਸ਼ ਹੈਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ 2027 ਚ ਇਲੈਕਸ਼ਨਾਂ ਹੋਣੀਆਂ ਵਾ, ਇਹ ਵਾਰਡ ਨੰਬਰ 34 ਅੱਵਲ ਆਵੇ, ਇੱਥੋਂ ਪੂਰਾ ਬਹੁਮਤ ਭਾਰਤੀ ਜਨਤਾ ਪਾਰਟੀ ਨੂੰ ਦਵਾ ਕੇ ਭੇਜੀਏ, ਜਿਸ ਦੇ ਨਾਲ ਵਿਧਾਨ ਸਭਾ 'ਚ ਸਾਡਾ ਇੱਥੋਂ ਐਮਐਲਏ ਚੁਣ ਕੇ ਜਾਵੇ ਤੇ ਸਾਡੇ ਹੱਕਾਂ 'ਤੇ ਜਦੋਂ ਡਾਕਾ ਪਵੇ, ਉੱਥੇ ਇੱਕ ਚੌਕੀਦਾਰ ਦੀ ਤਰ੍ਹਾਂ ਪਹਿਰਾ ਦੇਣ ਔਰ ਸਾਡੇ ਹੱਕਾਂ 'ਤੇ ਡਾਕਾ ਪੈਣ ਤੋਂ ਰੋਕਣ ਔਰ ਸਾਡੇ ਇਲਾਕੇ ਨੂੰ ਇੱਕ ਵਧੀਆ ਸ਼ਾਸਨ ਦੇ ਸਕਣ, ਵਧੀਆ ਸਿਹਤ ਸਹੂਲਤਾਂ ਦੇ ਸਕਣ, ਵਧੀਆ ਬੱਚਿਆਂ ਨੂੰ ਪੜ੍ਹਾਈ ਦੇ ਸਕਣ, ਵਧੀਆ ਸਿਹਤ ਸਹੂਲਤ ਹੋਵੇ। ਜੋ ਵੀ ਮਕਾਨ ਦੀਆਂ ਕਾਰਪੋਰੇਸ਼ਨ ਦੇ ਸਕੀਮਾਂ ਹੁੰਦੀਆਂ ਵਾ ਮਕਾਨ ਰਿਪੇਅਰ ਦੀਆਂ, ਉਹ ਘਰ ਘਰ ਪਹੁੰਚ ਸਕਣ, ਜਿਸ ਦੇ ਨਾਲ ਚੰਗੀ ਸਿੱਖਿਆ ਮਿਲ ਸਕੇ। ਜੋ ਅੱਜ ਤੁਸੀਂ ਦੇਖ ਰਹੇ ਜੇ ਰਾਸ਼ਨ ਆ ਰਿਹਾ ਸੈਂਟਰ ਗੌਰਮੈਂਟ ਵੱਲੋਂ, ਇਹਦੇ ਵਿੱਚ ਕਾਫੀ ਘਪਲੇ ਹੋ ਰਹੇ ਹੈਗੇ। ਸਾਡੀ ਕੋਸ਼ਿਸ਼ ਇਹ ਵੀ ਹੋਊਗੀ ਕਿ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਇੱਕ ਰਾਬਤਾ ਸ੍ਰੀ ਜਗਮੋਹਨ ਰਾਜੂ ਜੀ ਦੇ ਨਾਲ ਗੱਲਬਾਤ ਕਰਕੇ ਬਣਾਇਆ ਜਾਵੇ, ਜਿਹਦੇ ਵਿੱਚ ਉਹਨਾਂ ਨੂੰ ਇੱਕ ਮੰਗ ਪੱਤਰ ਇਲਾਕੇ ਵੱਲੋਂ ਭੇਜਿਆ ਜਾਏਗਾ ਕਿ ਇਹਦੇ ਵਿੱਚ ਥੋੜ੍ਹਾ ਧਿਆਨ ਦਿੱਤਾ ਜਾਵੇ ਕਿ ਪੰਜਾਬ ਸਰਕਾਰ ਦੇ ਦੌਰਾਨ ਜੋ ਅਣਗਹਿਲੀਆਂ ਹੋ ਰਹੀਆਂ ਵਾ, ਇਹ ਨਾ ਹੋਣ। ਜੋ ਘਰ ਘਰ ਰਾਸ਼ਨ ਹੈਗਾ, ਸੈਂਟਰ ਗੌਰਮੈਂਟ ਵੱਲੋਂ ਫ੍ਰੀ ਕਣਕ ਆ ਰਹੀ ਹੈਗੀ, ਉਹ ਸਭ ਨੂੰ ਉਸਦਾ ਲਾਭ ਮਿਲ ਸਕੇ, ਜਿਸ ਦੇ ਨਾਲ ਸਭ ਨੂੰ ਭਰ ਪੇਟ ਖਾਣਾ ਮਿਲੇ, ਭੁੱਖਾ ਕੋਈ ਨਾ ਸੋਵੇ। ਇਹੀ ਆਸ ਕਰਦੇ ਹਾਂਗੇ ਕਿ ਵਾਸਤੇ ਵਧੀਆ ਸ਼ਾਸਨ ਹੋਵੇ। ਇੱਕ ਜੀ ਵੀਰ ਇੰਦਰ ਸਿੰਘ ਜੀ ਨਾਲ ਠੇਕੇਦਾਰ ਸਾਹਿਬ ਨੇ, ਸਾਬੀ ਵੀਰ ਹੈਗਾ, ਬੀਬੀ ਰਜਨੀ ਜੀ ਹੈਗੀ ਤੇ ਹੋਰ ਇੱਕ ਸਾਥੀ ਹੈਗੇ, ਉਹ ਹੁਣ ਆਏ ਨਹੀਂ ਆ। ਉਹ ਮੇਰੇ ਗ੍ਰਹਿ ਤੋਂ ਸ਼ੁਰੂ ਹੋਏਗਾ ਪ੍ਰੋਗਰਾਮ ਤੇ ਆਉਣ ਵਾਲੇ ਸਮੇਂ 'ਚ ਜਿਹੜੇ ਮਤਲਬ ਰਹਿ ਗਏ ਹੈਗੇ ਥੋੜ੍ਹੇ ਤਿੰਨ ਚਾਰ ਬੂਥ ਇੰਚਾਰਜ, ਉਹ ਵੀ ਬਹੁਤ ਜਲਦ ਕੰਪਲੀਟ ਕਰਕੇ ਪਾਰਟੀ ਨੂੰ।